दोस्तों, आगे हम ये वीडियो क्लिप को पूरा देखेंगे। पहले मैं आप सभी को इस वीडियो क्लिप के बारे में बता देना चाहता हूँ। जब masih लोग Christmas को मना रहे थे तब sikh लोगों ने चर्च में आकर उनके प्रोग्राम को बंद करवाया और धमकी के साथ बड़े शब्द बोले। आगे हम इस वीडियो क्लिप को पूरा देखते हैं। आइए हम पहले इस वीडियो क्लिप को पूरा देखते हैं, फिर आगे हम बात करते हैं।
ਜਵਾਨ ਜਵਾਕ ਦੀ ਡੈਥ ਹੋ ਜਾਏ, ਅਸੀਂ ਭੰਗੜੇ ਪਾਈਏ, ਚੰਗਾ ਲੱਗੂਗਾ ਇਹ ਕੰਮ? ਆਹ ਕੰਮ ਕਰੀਏ ਲਾ ਕੇ ਤੁਸੀਂ ਦੱਸੋ ਪਹਿਲਾਂ।
ਆਂਟੀ ਛੱਡੋ ਬਸ। ਕਰ ਲਿਆ ਆਪਾਂ ਬੰਦ ਕਰ।
ਵੀਰੇ, ਤੁਹਾਨੂੰ ਕੀ ਨਹੀਂ ਪਤਾ ਹੋ ਰਿਹਾ? ਹੈਲੋ, ਕਿਹੜਾ ਕਹਿੰਦਾ? ਤੈਨੂੰ ਨਹੀਂ ਪਤਾ ਕੁਝ? ਨਾ ਤੂੰ ਪੰਜਾਬ 'ਚ ਨਹੀਂ ਰਹਿੰਦਾ? ਤੈਨੂੰ ਇਹ ਨਹੀਂ ਪਤਾ ਵੀ ਕਿਹੜੇ ਦਿਨ ਚੱਲਦੇ ਪਏ ਨੇ?
ਕੀ ਹੋਇਆ? ਉਹ ਤਾਂ ਚੱਲਦੇ ਆ।
ਨਾ ਫਿਰ ਚੱਲਦੇ ਆ, ਫਿਰ ਤੁਹਾਨੂੰ ਇਹ ਨਹੀਂ ਪਤਾ? ਮੈਂ ਇੱਕ ਬਾਹਮਣਾ ਦਾ ਮੁੰਡਾ, hindu ਪਰਿਵਾਰ ਨਾਲ ਸੰਬੰਧ ਰੱਖਦਾ ਮੈਂ, ਠੀਕ ਹੈ ਨਾ? ਮੈਂ ਇੱਥੇ ਆ ਕੇ ਮੈਂ ਸੰਗਰਾਂਦ ਤੋਂ ਤੁਰ ਕੇ ਆਇਆ ਤੇ ਤੂੰ ਇਹ ਗੱਲ ਕਹਿੰਦਾ ਵੀ ਸਾਨੂੰ ਤਾਂ ਪਤਾ ਨਹੀਂ ਕੀ ਹੋਇਆ ਕੀ ਨਹੀਂ ਹੋਇਆ। ਭੈਣ ਮੇਰੀ, ਤੁਸੀਂ ਅੱਗੇ ਨਾ ਆਵੋ, ਜਿਹੜੇ ਬੰਦੇ ਨੇ ਉਹਨਾਂ ਨੂੰ ਗੱਲ ਕਰਨ ਦਿਓ। ਹਾਂ, ਤੇਰੇ ਪਾਪਾ ਨੇ, ਅਸੀਂ ਇੱਜ਼ਤ ਕਰਦੇ ਆ, ਤੁਹਾਡੀ ਇੱਜ਼ਤ ਕਰਦੇ ਆ, ਭੈਣਾਂ ਬਣ ਕੇ ਤੁਸੀਂ ਉੱਧਰ ਹੋ ਜਾਓ ਪਲੀਜ਼। ਬੰਦਿਆਂ ਦੀ ਗੱਲ ਆ, ਬੰਦਿਆਂ ਨੂੰ ਗੱਲ ਕਰ ਲਓ। ਬੇਟਾ, ਅਸੀਂ ਤਾਂ ਕੁਝ ਕਹਿ ਹੀ ਨਹੀਂ ਰਹੇ ਤੁਹਾਡੇ ਪਾਪਾ ਨੂੰ। ਤੁਹਾਡੇ ਪਾਪਾ ਗਲਤ ਬੋਲਦੇ ਨੇ, ਅਸੀਂ ਤਾਂ ਕੁਝ ਬੋਲੇ ਹੀ ਨਹੀਂ ਹੈ।
ਵੀਰੇ, ਸੌਰੀ।
ਹਾਂ, ਕੋਈ ਚੱਕਰ ਨਹੀਂ, ਭਰਾ, ਦਿਨ ਕਿਹੜੇ ਚੱਲ ਰਹੇ ਨੇ?
ਸਾਨੂੰ ਵੀਡੀਓ ਆਈ ਆ ਤੁਹਾਡੀ, ਤਾਂ ਆਏ ਆ।
ਠੀਕ ਹੈ, ਸੌਰੀ, ਮਾਫੀ ਚਾਹੁੰਦੇ ਆ, ਬੰਦ।
ਨਹੀਂ ਵੀਰ।
ਨਹੀਂ ਫਿਰ
ਇਹ ਕੰਮ ਪਰਮਿਸ਼ਨ ਨਾ ਹੁੰਦਾ ਨਾ।
ਬੰਦਾ ਜੀ 5 ਮਿੰਟ ਬਸ ਲੰਗਰ।
5 ਮਿੰਟ ਸਾਊਂਡ ਬੰਦ ਰੱਖੋ ਬਸ।
ਲੰਗਰ ਚਲੋ, ਤੁਹਾਨੂੰ ਪਤਾ ਲੰਗਰ ਚਲਾਓ ਆਪਣੇ ਜੀ ਸਕਦੇ ਤੁਹਾਡੇ ਘਰ ਇਹ ਮਾਹੌਲ ਹੋਵੇ, ਅਸੀਂ ਇਹ ਕੰਮ ਕਰੀਏ।
ਪਹਿਲਾਂ ਤੁਸੀਂ
ਤੁਸੀਂ ਬਹੁਤ ਉੱਚੀ ਉੱਚੀ ਲੱਗੇ ਹੋਏ, ਸਾਰੇ ਪਿੰਡ 'ਚ ਆਵਾਜ਼ ਸੁਣ ਰਹੀ ਹੈ।
ਸੁਣੋ ਜੀ ਗੱਲ ਮੇਰੀ।
ਹਾਂਜੀ।
ਸਾਨੂੰ ਉਹ ਕਿਹਾ, ਉਹਨਾਂ ਨੇ ਕਹਿੰਦਾ ਬੰਦ ਕਰ ਦਿਓ। ਮੈਂ ਕਿਹਾ ਠੀਕ ਆ।
ਬੰਦ ਕੀਤਾ, ਤੁਸੀਂ ਚਲਾਇਆ ਹੋਇਆ ਹਜੇ ਵੀ? ਹਜੇ ਵੀ ਚੱਲ ਰਿਹਾ ਸੀਗਾ ਜਦੋਂ ਅਸੀਂ ਆਏ ਹਾਂ।
ਉਹ ਕਰਤਾ ਬੰਦ, ਅਸੀਂ ਸਿਰਫ ਲੰਗਰ ਛਕਾਉਣਾ ਬਸ। ਧੰਨਵਾਦ ਜੀ ਤੁਹਾਡਾ।
ਬਸ ਇਸ ਤੋਂ ਬਾਅਦ
ਕੁਛ ਤਾਂ ਸ਼ਰਮ ਕਰ ਲਓ। ਨਹੀਂ, ਇਹ ਕੀ ਗੱਲ ਹੋਈ ਯਾਰ ਵੀ
ਪਿੰਡ ਦੇ ਵਿੱਚ ਸ਼ਰਮਾ ਨਹੀਂ ਆਈ, ਤੁਹਾਨੂੰ ਇਹ ਕੰਮ ਕਰਦੇ ਆ।
ਇਸ ਵਾਸਤੇ ਇੱਧਰ ਸੁਣੋ, ਸੁਣੋ ਇੱਧਰ, ਇਸ ਵਾਸਤੇ ਤੁਹਾਨੂੰ ਕਹਿ ਰਹੇ ਹਾਂ ਬੰਦਿਆਂ ਵਾਂਗੂ, ਅੱਗੇ ਨੂੰ ਇਹੋ ਜਿਹਾ ਹਰਕਤ ਕਰੀ ਹੈ ਫਿਰ ਉਹਦੇ ਜ਼ਿੰਮੇਵਾਰ ਪ੍ਰਸ਼ਾਸਨ ਜਾਂ ਸਰਪੰਚ ਨਹੀਂ, ਹੁਣ ਤੁਸੀਂ ਹੋਵੋਗੇ, ਠੀਕ ਹੈ? ਇਹੋ ਜਿਹੀ
ਜਵਾਨ ਜਵਾਕ ਦੀ ਡੈਥ ਹੋ ਜਾਏ, ਅਸੀਂ ਭੰਗੜੇ ਪਾਈਏ, ਚੰਗਾ ਲੱਗੂਗਾ ਇਹ ਕੰਮ? ਆਹ ਕੰਮ ਕਰੀਏ ਲਾ ਕੇ ਤੁਸੀਂ ਦੱਸੋ ਪਹਿਲਾਂ।
ਆਂਟੀ ਛੱਡੋ ਬਸ। ਕਰ ਲਿਆ ਆਪਾਂ ਬੰਦ ਕਰ।
ਵੀਰੇ, ਤੁਹਾਨੂੰ ਕੀ ਨਹੀਂ ਪਤਾ ਹੋ ਰਿਹਾ? ਹੈਲੋ, ਕਿਹੜਾ ਕਹਿੰਦਾ? ਤੈਨੂੰ ਨਹੀਂ ਪਤਾ ਕੁਝ? ਨਾ ਤੂੰ ਪੰਜਾਬ 'ਚ ਨਹੀਂ ਰਹਿੰਦਾ? ਤੈਨੂੰ ਇਹ ਨਹੀਂ ਪਤਾ ਵੀ ਕਿਹੜੇ ਦਿਨ ਚੱਲਦੇ ਪਏ ਨੇ? ਕੀ ਹੋਇਆ? ਉਹ ਤਾਂ ਚੱਲਦੇ ਆ। ਨਾ ਫਿਰ ਚੱਲਦੇ ਆ, ਫਿਰ ਤੁਹਾਨੂੰ ਇਹ ਨਹੀਂ ਪਤਾ? ਮੈਂ ਇੱਕ ਬਾਹਮਣਾ ਦਾ ਮੁੰਡਾ, hindu ਪਰਿਵਾਰ ਨਾਲ ਸੰਬੰਧ ਰੱਖਦਾ ਮੈਂ, ਠੀਕ ਹੈ ਨਾ? ਮੈਂ ਇੱਥੇ ਆ ਕੇ ਮੈਂ ਸੰਗਰਾਂਦ ਤੋਂ ਤੁਰ ਕੇ ਆਇਆ ਤੇ ਤੂੰ ਇਹ ਗੱਲ ਕਹਿੰਦਾ ਵੀ ਸਾਨੂੰ ਤਾਂ ਪਤਾ ਨਹੀਂ ਕੀ ਹੋਇਆ ਕੀ ਨਹੀਂ ਹੋਇਆ। ਭੈਣ ਮੇਰੀ, ਤੁਸੀਂ ਅੱਗੇ ਨਾ ਆਵੋ, ਜਿਹੜੇ ਬੰਦੇ ਨੇ ਉਹਨਾਂ ਨੂੰ ਗੱਲ ਕਰਨ ਦਿਓ। ਹਾਂ, ਤੇਰੇ ਪਾਪਾ ਨੇ, ਅਸੀਂ ਇੱਜ਼ਤ ਕਰਦੇ ਆ, ਤੁਹਾਡੀ ਇੱਜ਼ਤ ਕਰਦੇ ਆ, ਭੈਣਾਂ ਬਣ ਕੇ ਤੁਸੀਂ ਉੱਧਰ ਹੋ ਜਾਓ ਪਲੀਜ਼। ਬੰਦਿਆਂ ਦੀ ਗੱਲ ਆ, ਬੰਦਿਆਂ ਨੂੰ ਗੱਲ ਕਰ ਲਓ। ਬੇਟਾ, ਅਸੀਂ ਤਾਂ ਕੁਝ ਕਹਿ ਹੀ ਨਹੀਂ ਰਹੇ ਤੁਹਾਡੇ ਪਾਪਾ ਨੂੰ। ਤੁਹਾਡੇ ਪਾਪਾ ਗਲਤ ਬੋਲਦੇ ਨੇ, ਅਸੀਂ ਤਾਂ ਕੁਝ ਬੋਲੇ ਹੀ ਨਹੀਂ ਹੈ।
ਵੀਰੇ, ਸੌਰੀ।
ਹਾਂ, ਕੋਈ ਚੱਕਰ ਨਹੀਂ ਭਰਾ, ਦਿਨ ਕਿਹੜੇ ਚੱਲ ਰਹੇ ਨੇ?
ਸਾਨੂੰ ਵੀਡੀਓ ਆਈ ਆ ਤੁਹਾਡੀ, ਤਾਂ ਆਏ ਆ।
ਠੀਕ ਹੈ, ਸੌਰੀ, ਮਾਫੀ ਚਾਹੁੰਦੇ ਆ, ਬੰਦ।
ਨਹੀਂ ਵੀਰ।
ਨਹੀਂ ਫਿਰ
ਇਹ ਕੰਮ ਪਰਮਿਸ਼ਨ ਨਾ ਹੁੰਦਾ ਨਾ।
ਬੰਦਾ ਜੀ 5 ਮਿੰਟ ਬਸ ਲੰਗਰ।
5 ਮਿੰਟ ਸਾਊਂਡ ਬੰਦ ਰੱਖੋ ਬਸ।
ਲੰਗਰ ਚਲੋ, ਤੁਹਾਨੂੰ ਪਤਾ ਲੰਗਰ ਚਲਾਓ ਆਪਣੇ ਜੀ ਸਕਦੇ ਤੁਹਾਡੇ ਘਰ ਇਹ ਮਾਹੌਲ ਹੋਵੇ, ਅਸੀਂ ਇਹ ਕੰਮ ਕਰੀਏ।
ਪਹਿਲਾਂ ਤੁਸੀਂ
ਤੁਸੀਂ ਬਹੁਤ ਉੱਚੀ ਉੱਚੀ ਲੱਗੇ ਹੋਏ, ਸਾਰੇ ਪਿੰਡ 'ਚ ਆਵਾਜ਼ ਸੁਣ ਰਹੀ ਹੈ।
ਸੁਣੋ ਜੀ ਗੱਲ ਮੇਰੀ।
ਹਾਂਜੀ।
ਸਾਨੂੰ ਉਹ ਕਿਹਾ, ਉਹਨਾਂ ਨੇ ਕਹਿੰਦਾ ਬੰਦ ਕਰ ਦਿਓ। ਮੈਂ ਕਿਹਾ ਠੀਕ ਆ।
ਬੰਦ ਕੀਤਾ, ਤੁਸੀਂ ਚਲਾਇਆ ਹੋਇਆ ਹਜੇ ਵੀ? ਹਜੇ ਵੀ ਚੱਲ ਰਿਹਾ ਸੀਗਾ ਜਦੋਂ ਅਸੀਂ ਆਏ ਹਾਂ।
ਉਹ ਕਰਤਾ ਬੰਦ, ਅਸੀਂ ਸਿਰਫ ਲੰਗਰ ਛਕਾਉਣਾ ਬਸ। ਧੰਨਵਾਦ ਜੀ ਤੁਹਾਡਾ।
ਬਸ ਇਸ ਤੋਂ ਬਾਅਦ
ਕੁਛ ਤਾਂ ਸ਼ਰਮ ਕਰ ਲਓ। ਨਹੀਂ, ਇਹ ਕੀ ਗੱਲ ਹੋਈ ਯਾਰ ਵੀ
ਪਿੰਡ ਦੇ ਵਿੱਚ ਸ਼ਰਮਾ ਨਹੀਂ ਆਈ।
ਇਸ ਵਾਸਤੇ ਇੱਧਰ ਸੁਣੋ, ਸੁਣੋ ਇੱਧਰ, ਇਸ ਵਾਸਤੇ ਤੁਹਾਨੂੰ ਕਹਿ ਰਹੇ ਹਾਂ ਬੰਦਿਆਂ ਵਾਂਗੂ, ਅੱਗੇ ਨੂੰ ਇਹੋ ਜਿਹਾ ਹਰਕਤ ਕਰੀ ਹੈ ਫਿਰ ਉਹਦੇ ਜ਼ਿੰਮੇਵਾਰ ਪ੍ਰਸ਼ਾਸਨ ਜਾਂ ਸਰਪੰਚ ਨਹੀਂ, ਹੁਣ ਤੁਸੀਂ ਹੋਵੋਗੇ, ਠੀਕ ਹੈ? ਇਹੋ ਜਿਹੀਆਂ
ਜਵਾਨ ਜਵਾਕ ਦੀ ਡੈਥ ਹੋ ਜਾਏ, ਅਸੀਂ ਭੰਗੜੇ ਪਾਈਏ, ਚੰਗਾ ਲੱਗੂਗਾ ਇਹ ਕੰਮ? ਆਹ ਕੰਮ ਕਰੀਏ ਲਾ ਕੇ ਤੁਸੀਂ ਦੱਸੋ ਪਹਿਲਾਂ।
ਆਂਟੀ ਛੱਡੋ ਬਸ।
ਵੀਰੇ, ਤੁਹਾਨੂੰ ਕੀ ਨਹੀਂ ਪਤਾ ਹੋ ਰਿਹਾ? ਹੈਲੋ, ਕਿਹੜਾ ਕਹਿੰਦਾ? ਤੈਨੂੰ ਨਹੀਂ ਪਤਾ ਕੁਝ? ਨਾ ਤੂੰ ਪੰਜਾਬ 'ਚ ਨਹੀਂ ਰਹਿੰਦਾ? ਤੈਨੂੰ ਇਹ ਨਹੀਂ ਪਤਾ ਵੀ ਕਿਹੜੇ ਦਿਨ ਚੱਲਦੇ ਪਏ ਨੇ? ਨਾ ਫਿਰ ਚੱਲਦੇ ਆ, ਫਿਰ ਤੁਹਾਨੂੰ ਇਹ ਨਹੀਂ ਪਤਾ। ਮੈਂ ਇੱਕ ਬਾਹਮਣਾ ਦਾ ਮੁੰਡਾ, hindu ਪਰਿਵਾਰ ਨਾਲ ਸੰਬੰਧ ਰੱਖਦਾ ਮੈਂ, ਠੀਕ ਹੈ ਨਾ? ਮੈਂ ਇੱਥੇ ਆ ਕੇ ਮੈਂ ਸੰਗਰਾਂਦ ਤੋਂ ਤੁਰ ਕੇ ਆਇਆ ਤੇ ਤੂੰ ਇਹ ਗੱਲ ਕਹਿੰਦਾ ਵੀ ਸਾਨੂੰ ਤਾਂ ਪਤਾ ਨਹੀਂ ਕੀ ਹੋਇਆ ਕੀ ਨਹੀਂ ਹੋਇਆ। ਭੈਣ ਮੇਰੀ, ਤੁਸੀਂ ਅੱਗੇ ਨਾ ਆਵੋ, ਜਿਹੜੇ ਬੰਦੇ ਨੇ ਉਹਨਾਂ ਨੂੰ ਗੱਲ ਕਰਨ ਦਿਓ। ਹਾਂ, ਤੇਰੇ ਪਾਪਾ ਨੇ, ਅਸੀਂ ਇੱਜ਼ਤ ਕਰਦੇ ਆ, ਤੁਹਾਡੀ ਇੱਜ਼ਤ ਕਰਦੇ ਆ, ਭੈਣਾਂ ਬਣ ਕੇ ਤੁਸੀਂ ਉੱਧਰ ਹੋ ਜਾਓ ਪਲੀਜ਼। ਬੰਦਿਆਂ ਦੀ ਗੱਲ ਆ, ਬੰਦਿਆਂ ਨੂੰ ਗੱਲ ਕਰ ਲਓ। ਬੇਟਾ, ਅਸੀਂ ਤਾਂ ਕੁਝ ਕਹਿ ਹੀ ਨਹੀਂ ਰਹੇ ਤੁਹਾਡੇ ਪਾਪਾ ਨੂੰ। ਤੁਹਾਡੇ ਪਾਪਾ ਗਲਤ ਬੋਲਦੇ ਨੇ, ਅਸੀਂ ਤਾਂ ਕੁਝ ਬੋਲੇ ਹੀ ਨਹੀਂ ਹੈ। ਵੀਰੇ, ਹਾਂ, ਕੋਈ ਚੱਕਰ ਨਹੀਂ, ਭਰਾ, ਦਿਨ ਕਿਹੜੇ ਚੱਲ ਰਹੇ ਨੇ?
ਸਾਨੂੰ ਵੀਡੀਓ ਆਈ ਆ ਤੁਹਾਡੀ, ਤਾਂ ਆਏ ਆ।
ਠੀਕ ਹੈ, ਸੌਰੀ, ਮਾਫੀ ਚਾਹੁੰਦੇ ਆ, ਬੰਦ।
ਨਹੀਂ ਵੀਰ।
ਨਹੀਂ ਫਿਰ
ਇਹ ਕੰਮ ਪਰਮਿਸ਼ਨ ਨਾ ਹੁੰਦਾ ਨਾ।
ਬੰਦ ਹੈ ਜੀ, 5 ਮਿੰਟ ਬਸ ਲੰਗਰ।
5 ਮਿੰਟ ਸਾਊਂਡ ਬੰਦ ਰੱਖੋ ਬਸ।
ਲੰਗਰ ਚਲੋ, ਲੰਗਰ ਚਲਾਓ ਆਪਣੇ ਜੀ ਸਕਦੇ।
ਤੁਹਾਡੇ ਘਰ ਇਹ ਮਾਹੌਲ ਹੋਵੇ, ਅਸੀਂ ਇਹ ਕੰਮ ਕਰੀਏ, ਚੰਗਾ ਲੱਗਦਾ?
ਪਹਿਲਾਂ ਤੁਸੀਂ
ਤੁਸੀਂ ਬਹੁਤ ਉੱਚੀ ਉੱਚੀ ਲੱਗੇ ਹੋਏ, ਸਾਰੇ ਪਿੰਡ 'ਚ ਆਵਾਜ਼ ਸੁਣ ਰਹੀ ਹੈ।
ਸੁਣੋ ਜੀ ਗੱਲ ਮੇਰੀ।
ਹਾਂਜੀ।
ਸਾਨੂੰ ਉਹ ਕਿਹਾ, ਉਹਨਾਂ ਨੇ ਕਹਿੰਦਾ ਬੰਦ ਕਰ ਦੋ, ਮੈਂ ਕਿਹਾ
ਬੰਦ ਕੀਤਾ, ਤੁਸੀਂ ਚਲਾਇਆ ਹੋਇਆ ਹਜੇ ਵੀ? ਹਜੇ ਵੀ ਚੱਲ ਰਿਹਾ ਸੀਗਾ ਜਦੋਂ ਅਸੀਂ ਆਏ ਹਾਂ।
ਉਹ ਕਰਤਾ ਬੰਦ, ਅਸੀਂ ਸਿਰਫ ਲੰਗਰ ਛਕਾਉਣਾ ਬਸ। ਧੰਨਵਾਦ ਜੀ ਤੁਹਾਡਾ।
ਬਸ ਇਸ ਤੋਂ ਬਾਅਦ
ਜੋ ਕੁਛ ਤਾਂ ਸ਼ਰਮ ਕਰ ਲਓ। ਨਹੀਂ, ਇਹ ਕੀ ਗੱਲ ਹੋਈ ਯਾਰ ਵੀ
ਪਿੰਡ ਦੇ ਵਿੱਚ ਪਿੰਡ ਸ਼ਰਮ ਆਈ ਜਾਈ, ਤੂੰ ਇਹ ਕੰਮ ਕਰਦੇ ਆ।
ਇਸ ਵਾਸਤੇ ਇੱਧਰ ਸੁਣੋ, ਸੁਣੋ ਇੱਧਰ, ਇਸ ਵਾਸਤੇ ਤੁਹਾਨੂੰ ਕਹਿ ਰਹੇ ਹਾਂ ਬੰਦਿਆਂ ਵਾਂਗੂ, ਅੱਗੇ ਨੂੰ ਇਹੋ ਜਿਹਾ ਹਰਕਤ ਕਰੀ ਹੈ ਫਿਰ ਉਹਦੇ ਜ਼ਿੰਮੇਵਾਰ ਪ੍ਰਸ਼ਾਸਨ ਜਾਂ ਸਰਪੰਚ ਨਹੀਂ, ਹੁਣ ਤੁਸੀਂ ਹੋਵੋਗੇ, ਠੀਕ ਹੈ? ਇਹੋ ਜਿਹੀਆਂ
ਜਵਾਨ ਜਵਾਕ ਦੀ ਡੈਥ ਹੋ ਜਾਏ, ਅਸੀਂ ਭੰਗੜੇ ਪਾਈਏ, ਚੰਗਾ ਲੱਗੂਗਾ ਇਹ ਕੰਮ? ਆਹ ਕੰਮ ਕਰੀਏ ਲਾ ਕੇ ਤੁਸੀਂ ਦੱਸੋ ਪਹਿਲਾਂ।
ਆਂਟੀ ਛੱਡੋ ਬਸ।
ਵੀਰੇ, ਤੁਹਾਨੂੰ ਕੀ ਨਹੀਂ ਪਤਾ ਹੋ ਰਿਹਾ? ਹੈਲੋ, ਕਿਹੜਾ ਕਹਿੰਦਾ? ਤੈਨੂੰ ਨਹੀਂ ਪਤਾ ਕੁਝ? ਨਾ ਤੂੰ ਪੰਜਾਬ 'ਚ ਨਹੀਂ ਰਹਿੰਦਾ? ਤੈਨੂੰ ਇਹ ਨਹੀਂ ਪਤਾ ਵੀ ਕਿਹੜੇ ਦਿਨ ਚੱਲਦੇ ਪਏ ਨੇ? ਨਾ ਫਿਰ ਚੱਲਦੇ ਆ, ਫਿਰ ਤੁਹਾਨੂੰ ਇਹ ਨਹੀਂ ਪਤਾ। ਮੈਂ ਇੱਕ ਬਾਹਮਣਾ ਦਾ ਮੁੰਡਾ, hindu ਪਰਿਵਾਰ ਨਾਲ ਸੰਬੰਧ ਰੱਖਦਾ ਮੈਂ, ਠੀਕ ਹੈ ਨਾ? ਮੈਂ ਇੱਥੇ ਆ ਕੇ ਮੈਂ ਸੰਗਰਾਂਦ ਤੋਂ ਤੁਰ ਕੇ ਆਇਆ ਤੇ ਤੂੰ ਇਹ ਗੱਲ ਕਹਿੰਦਾ ਵੀ ਸਾਨੂੰ ਤਾਂ ਪਤਾ ਨਹੀਂ ਕੀ ਹੋਇਆ ਕੀ ਨਹੀਂ ਹੋਇਆ। ਭੈਣ ਮੇਰੀ, ਤੁਸੀਂ ਅੱਗੇ ਨਾ ਆਵੋ, ਜਿਹੜੇ ਬੰਦੇ ਨੇ ਉਹਨਾਂ ਨੂੰ ਗੱਲ ਕਰਨ ਦਿਓ। ਹਾਂ, ਤੇਰੇ ਪਾਪਾ ਨੇ, ਅਸੀਂ ਇੱਜ਼ਤ ਕਰਦੇ ਆ, ਤੁਹਾਡੀ ਇੱਜ਼ਤ ਕਰਦੇ ਆ, ਭੈਣਾਂ ਬਣ ਕੇ ਤੁਸੀਂ ਉੱਧਰ ਹੋ ਜਾਓ ਪਲੀਜ਼। ਬੰਦਿਆਂ ਦੀ ਗੱਲ ਆ, ਬੰਦਿਆਂ ਨੂੰ ਗੱਲ ਕਰ ਲਓ। ਬੇਟਾ, ਅਸੀਂ ਤਾਂ ਕੁਝ ਕਹਿ ਹੀ ਨਹੀਂ ਰਹੇ ਤੁਹਾਡੇ ਪਾਪਾ ਨੂੰ। ਤੁਹਾਡੇ ਪਾਪਾ ਗਲਤ ਬੋਲਦੇ ਨੇ, ਅਸੀਂ ਤਾਂ ਕੁਝ ਬੋਲੇ ਹੀ ਨਹੀਂ ਹੈ। ਵੀਰੇ, ਹਾਂ, ਕੋਈ ਚੱਕਰ ਨਹੀਂ, ਭਰਾ, ਦਿਨ ਕਿਹੜੇ ਚੱਲ ਰਹੇ ਨੇ?
ਸਾਨੂੰ ਵੀਡੀਓ ਆਈ ਆ ਤੁਹਾਡੀ, ਤਾਂ ਆਏ ਆ।
ਠੀਕ ਹੈ, ਸੌਰੀ, ਮਾਫੀ ਚਾਹੁੰਦੇ ਆ, ਬੰਦ।
ਨਹੀਂ ਵੀਰ।
ਨਹੀਂ ਫਿਰ
ਇਹ ਕੰਮ ਪਰਮਿਸ਼ਨ ਨਾ ਹੁੰਦਾ ਨਾ।
ਬੰਦ ਹੈ ਜੀ, 5 ਮਿੰਟ ਬਸ ਲੰਗਰ।
5 ਮਿੰਟ ਸਾਊਂਡ ਬੰਦ ਰੱਖੋ ਬਸ।
ਲੰਗਰ ਚਲੋ, ਲੰਗਰ ਚਲਾਓ ਆਪਣੇ ਜੀ ਸਕਦੇ।
ਤੁਹਾਡੇ ਘਰ ਇਹ ਮਾਹੌਲ ਹੋਵੇ, ਅਸੀਂ ਇਹ ਕੰਮ ਕਰੀਏ, ਚੰਗਾ ਲੱਗਦਾ?
ਪਹਿਲਾਂ ਤੁਸੀਂ
ਤੁਸੀਂ ਬਹੁਤ ਉੱਚੀ ਉੱਚੀ ਲੱਗੇ ਹੋਏ, ਸਾਰੇ ਪਿੰਡ 'ਚ ਆਵਾਜ਼ ਸੁਣ ਰਹੀ ਹੈ।
ਸੁਣੋ ਜੀ ਗੱਲ ਮੇਰੀ।
ਹਾਂਜੀ।
ਸਾਨੂੰ ਉਹ ਕਿਹਾ, ਉਹਨਾਂ ਨੇ ਕਹਿੰਦਾ ਬੰਦ ਕਰ ਦੋ, ਮੈਂ ਕਿਹਾ
ਬੰਦ ਕੀਤਾ, ਤੁਸੀਂ ਚਲਾਇਆ ਹੋਇਆ ਹਜੇ ਵੀ? ਹਜੇ ਵੀ ਚੱਲ ਰਿਹਾ ਸੀਗਾ ਜਦੋਂ ਅਸੀਂ ਆਏ ਹਾਂ।
ਉਹ ਕਰਤਾ ਬੰਦ, ਅਸੀਂ ਸਿਰਫ ਲੰਗਰ ਛਕਾਉਣਾ ਬਸ। ਧੰਨਵਾਦ ਜੀ ਤੁਹਾਡਾ।
ਬਸ ਇਸ ਤੋਂ ਬਾਅਦ
ਜੋ ਕੁਛ ਤਾਂ ਸ਼ਰਮ ਕਰ ਲਓ। ਨਹੀਂ, ਇਹ ਕੀ ਗੱਲ ਹੋਈ ਯਾਰ ਵੀ
ਪਿੰਡ ਦੇ ਵਿੱਚ ਸ਼ਰਮ ਆਣੀ ਚਾਹੀਦੀ, ਤੁਹਾਨੂੰ ਇਹ ਕੰਮ ਕਰਦੇ ਆ।
ਇਸ ਵਾਸਤੇ ਇੱਧਰ ਸੁਣੋ, ਸੁਣੋ ਇੱਧਰ, ਇਸ ਵਾਸਤੇ ਤੁਹਾਨੂੰ ਕਹਿ ਰਹੇ ਹਾਂ ਬੰਦਿਆਂ ਵਾਂਗੂ, ਅੱਗੇ ਇਹਨੂੰ ਇਹੋ ਜਿਹਾ ਹਰਕਤ ਕਰੀ ਹੈ, ਫਿਰ ਉਹਦੇ ਜ਼ਿੰਮੇਵਾਰ ਪ੍ਰਸ਼ਾਸਨ ਜਾਂ ਸਰਪੰਚ ਨਹੀਂ, ਹੁਣ ਤੁਸੀਂ ਹੋਵੋਗੇ, ਠੀਕ ਹੈ? ਇਹੋ ਜਿਹੀਆਂ
ਜਵਾਨ ਜਵਾਕ ਦੀ ਡੈਥ ਹੋ ਜਾਏ, ਅਸੀਂ ਭੰਗੜੇ ਪਾਈਏ, ਚੰਗਾ ਲੱਗੂਗਾ ਇਹ ਕੰਮ? ਆਹ ਕੰਮ ਕਰੀਏ ਅਸੀਂ ਕੋਠਿਆਂ ਤੇ ਲਾ ਕੇ ਤੁਸੀਂ ਦੱਸੋ ਪਹਿਲਾਂ।
ਆਂਟੀ ਛੱਡੋ ਬਸ।
ਵੀਰੇ, ਤੁਹਾਨੂੰ ਕੀ ਨਹੀਂ ਪਤਾ ਹੋ ਰਹੀ? ਹੈਲੋ, ਕਿਹੜਾ ਕਹਿੰਦਾ? ਤੈਨੂੰ ਨਹੀਂ ਪਤਾ ਕੁਝ? ਨਾ ਤੂੰ ਪੰਜਾਬ 'ਚ ਨਹੀਂ ਰਹਿੰਦਾ? ਤੈਨੂੰ ਇਹ ਨਹੀਂ ਪਤਾ ਵੀ ਕਿਹੜੇ ਦਿਨ ਚੱਲਦੇ ਪਏ ਨੇ?
ਕੀ ਹੋਇਆ?
ਨਾ ਫਿਰ ਚੱਲਦੇ ਆ, ਫਿਰ ਤੁਹਾਨੂੰ ਇਹ ਨਹੀਂ ਪਤਾ? ਮੈਂ ਇੱਕ ਬਾਹਮਣਾ ਦਾ ਮੁੰਡਾ, hindu ਪਰਿਵਾਰ ਨਾਲ ਸੰਬੰਧ ਰੱਖਦਾ ਮੈਂ, ਠੀਕ ਹੈ ਨਾ? ਮੈਂ ਇੱਥੇ ਆ ਕੇ ਮੈਂ ਸੰਗਰਾਂਦ ਤੋਂ ਤੁਰ ਕੇ ਆਇਆ ਤੇ ਤੂੰ ਇਹ ਗੱਲ ਕਹਿੰਦਾ ਵੀ ਸਾਨੂੰ ਤਾਂ ਪਤਾ ਨਹੀਂ ਕੀ ਹੋਇਆ ਕੀ ਨਹੀਂ ਹੋਇਆ। ਭੈਣ ਮੇਰੀ, ਤੁਸੀਂ ਅੱਗੇ ਨਾ ਆਵੋ, ਜਿਹੜੇ ਬੰਦੇ ਨੇ ਉਹਨਾਂ ਨੂੰ ਗੱਲ ਕਰਨ ਦਿਓ। ਹਾਂ, ਤੇਰੇ ਪਾਪਾ ਨੇ ਸੀ।
जैसे कि आप सभी ने इस वीडियो क्लिप में देखा है कि कैसे masih लोगों को सताया जा रहा है और masih लोगों को Christmas मनाने से रोका जा रहा है। मैं इन सभी को बताना चाहता हूं कि पहले इतनी सदियों से प्रभु यीशु masih का जन्मदिन को मनाया जा रहा था पंजाब में, पहले तो कभी किसी ने नहीं रोका, लेकिन अभी ही क्यों इतना विरोध हो रहा है? मैं इन सभी को बताना चाहता हूं कि प्रभु यीशु masih का नाम ना तो कभी रुका है और ना कभी रुकेगा। प्रभु यीशु masih किसी का भी धर्म चेंज नहीं करते, प्रभु यीशु masih उसका मन परिवर्तन करते हैं। और जितने भी लोग ये आरोप लगाते हैं कि masih लोगों किसी को पैसे देकर धर्म परिवर्तन करते हैं, आज तक कोई भी ऐसा साबित नहीं कर पाया कि masih लोगों ने किसी को पैसे देकर धर्म परिवर्तन की। दोस्तों, मैं आप सभी को बताना चाहता हूँ कि masih लोगों ने आज तक सभी को प्यार ही दिया है। पवित्र बाइबल के अकॉर्डिंग प्रभु यीशु masih ने बोला है, अगर आपका कोई कितना भी बड़ा दुश्मन हो, उससे प्यार से बात करना है। मैं सभी को बताना चाहता हूँ, पवित्र बाइबल में ये लिखा है कि धरती और आकाश के बीच में ऐसा कोई भी दूसरा नाम नहीं है जिसके द्वारा हमने बचाया जाना है। केवल एक ही नाम है, प्रभु यीशु masih। जो कोई भी प्रभु यीशु masih के ऊपर विश्वास करेगा, वे बचाया जाएगा। अगर आप ऐसी और masih के साथ जुड़ी हुई अपडेट्स को देखना चाहते हैं तो हमारे यूट्यूब चैनल को सब्सक्राइब करें, लाइक करें, शेयर करें। Praise Lord.